ਪੰਪ ਅਡਵਾਂਸ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਕੀ ਫਾਇਦੇ ਨੇ ਪੰਪ ਅਡਵਾਂਸ ਕਰਨ ਦੇ ਤੇ ਕੀ ਨੁਕਸਾਨ ਨੇ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਤਾਂ ਇੱਕ ਵੀਰ ਦਾ ਸਵਾਲ ਸੀ ਮੈਨੂੰ, ਇੱਕ ਦਾ ਨਹੀਂ ਦੋ ਤਿੰਨ ਭਰਾਵਾਂ ਦੇ ਜਦੋਂ ਫੋਨ ਆਉਂਦਾ, ਚਲੋ ਕਈ ਚੀਜ਼ਾਂ ਤੇ ਗੱਲਬਾਤ ਹੁੰਦੀ ਆ, ਤੇ ਇੱਕ ਇੱਕ ਕਰਕੇ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ ਆਪਾਂ ਅਗਲੀਆਂ ਵੀਡੀਓ ਦੇ ਵਿੱਚ, ਸਾਰਿਆਂ ਜਵਾਬ ਦੇਵਾਂਗੇ। ਇੱਕ ਮੇਨ ਸਵਾਲ ਸੀਗਾ ਕਿ ਨਿਊ ਹੋਲੈਂਡ ਦਾ ਪੰਪ ਆਪਾਂ ਕਿੰਨਾ ਕੁ ਅਡਵਾਂਸ ਕਰ ਸਕਦੇ ਹਾਂ, ਅਡਵਾਂਸ ਕਰਨ ਦੇ ਕੀ ਫਾਇਦੇ ਨੇ ਤੇ ਕੀ ਨੁਕਸਾਨ ਨੇ, ਤੇ ਉਹੀ ਤੁਹਾਨੂੰ ਦੱਸ ਰਹੇ ਹਾਂ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਚੈਨਲ ਨੂੰ ਸਾਰੇ ਭਰਾ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਜੈਨੂਅਨ ਜਿਹੜੀ ਜਾਣਕਾਰੀ ਆ ਉਹ ਹਰ ਇੱਕ ਬੰਦੇ ਤਾਈਂ ਪਹੁੰਚੇ। ਕੋਈ ਆਪਾਂ ਸ਼ੋਸ਼ੇਬਾਜ਼ੀ ਨਹੀਂ ਕਰਨੀ, ਕੋਈ ਆਪਾਂ ਨੰਗ ਨਹੀਂ ਵੇਚਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸਾਥ ਜ਼ਰੂਰ ਦਿਆ ਕਰੋ। ਦੇਖੋ, ਚੰਗੀਆਂ ਵੀਡੀਓ ਦੇਖੋਗੇ ਤਾਂ ਚੰਗੀਆਂ ਬਣਾਵਾਂਗੇ ਅੱਗੇ। ਤਾਂ ਹੁਣ ਤੁਹਾਨੂੰ ਦੱਸ ਰਹੇ ਆ, ਆਹ ਆਪਣਾ ਵਾਲਾ ਖੜਾ ਹਾਲੈਂਡ ਆ, ਇੱਥੇ ਮਾਰਕ ਲੱਗੇ ਹੁੰਦੇ ਨੇ ਪੰਪ ਨੂੰ ਅਡਵਾਂਸ ਕਰਨਾ, ਰਿਟਾਇਰ ਕਰਨਾ। ਹੁਣ ਮੇਨ ਚੀਜ਼ ਕੀ ਆ ਕਿ ਆਪਾਂ ਨੂੰ ਪੰਪ ਅਡਵਾਂਸ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਕੀ ਫਾਇਦੇ ਨੇ ਪੰਪ ਅਡਵਾਂਸ ਕਰਨ ਦੇ ਤੇ ਕੀ ਨੁਕਸਾਨ ਨੇ, ਤਾਂ ਹੁਣ ਤੁਹਾਨੂੰ ਦੱਸ ਰਿਹਾ ਮੈਂ। ਦੇਖੋ, ਪੰਪ ਅਡਵਾਂਸ ਕੀ ਹੈ ਕਿ ਜਦੋਂ ਆਪਾਂ ਕੰਪਨੀ ਵਾਲੇ ਕਰਦੇ ਨੇ, ਜਦੋਂ ਤੇਲ ਵਧਾਉਣਾ ਪੈਂਦਾ ਉਹਨਾਂ ਨੂੰ, ਤਾਂ ਟਰੈਕਟਰ ਕੀ ਕਰਦਾ? ਧੂੰਆਂ ਮਾਰਦਾ। ਟਰੈਕਟਰ ਜਦੋਂ ਧੂੰਆਂ ਮਾਰਦਾ ਤਾਂ ਉਹਨਾਂ ਨੂੰ ਪੰਪ ਥੋੜ੍ਹਾ ਅਡਵਾਂਸ ਕਰਨਾ ਪੈਂਦਾ। ਅਡਵਾਂਸ ਕਰਨ ਨਾਲ ਥੋੜ੍ਹਾ ਬਹੁਤਾ ਧੂੰਏ ਦਾ ਜਿਹੜਾ ਉਹ ਫਰਕ ਪੈ ਜਾਂਦਾ। ਉਹਦਾ ਕੀ ਕਾਰਨ ਆ ਫਰਕ ਪੈਣ ਦਾ? ਕਿ ਅਡਵਾਂਸ ਕਰਨ ਦਾ ਮਤਲਬ ਹੈ ਕਿ ਆਪਾਂ ਜਿਹੜਾ ਤੇਲ ਦੇਣਾ, ਜਿਹੜਾ ਪਿਸਟਨ ਆਉਂਦਾ ਉੱਪਰ, ਤੇ ਉਹ ਆਪਾਂ ਉਹ ਤੋਂ ਪਹਿਲਾਂ ਹੀ ਦੇ ਦਿੰਦੇ ਆ। ਹਜੇ ਪਿਸਟਨ ਉੱਪਰ ਆਇਆ ਨਹੀਂ ਹੁੰਦਾ ਤੇ ਪਹਿਲਾਂ ਟਾਈਮਿੰਗ ਟਾਈਮਿੰਗ ਅਡਵਾਂਸ ਕਰਤੀ ਆਪਾਂ, ਟਾਈਮ ਤੋਂ ਪਹਿਲਾਂ ਟਰੈਕਟਰ ਤੇਲ ਦੇਣ ਲੱਗ ਜਾਂਦਾ, ਤਾਂ ਉਹ ਹੋ ਗਿਆ ਅਡਵਾਂਸ। ਹੁਣ ਅਡਵਾਂਸ ਕਿੰਨਾ ਕੁ ਕਰਨਾ ਚਾਹੀਦਾ? ਹੁਣ ਜਿਹੜਾ ਮੈਕੋ ਪੰਪ ਆ, ਉਹ ਥੋੜ੍ਹਾ ਜਿਹਾ ਅਡਵਾਂਸ ਕਰੇ ਤੂੰ ਆਵਾਜ਼ ਬਦਲ ਜਾਂਦਾ। ਜਿਵੇਂ ਤੁਸੀਂ ਜੌਂਡੀਅਰ ਦੇਖੇ ਹੋਣਗੇ ਨਵੇਂ ਬਵੰਜਾ ਦਸ, ਉਹ ਕੰਪਨੀ ਕਰਕੇ ਦਿੰਦੀ ਆ, ਅਡਵਾਂਸ ਕਰਕੇ ਦਿੰਦੀ ਆ, ਪੰਪ ਦੀ ਮੋਡੀਫਿਕੇਸ਼ਨ ਕਰਕੇ ਦਿੰਦੀ ਆ, ਤਰੇਹਠ ਐਚ ਪੀ ਕਹਿ ਕੇ ਦਿੰਦੀ ਆ। ਹੁਣ ਚਲੋ ਆਪਾਂ ਉਹ ਚੀਜ਼ਾਂ 'ਚ ਨਹੀਂ ਪੈਣਾ, ਉਹ ਵੀ ਅਗਲੀਆਂ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕੀ ਕੰਪਨੀ ਇਹ ਕਰ ਸਕਦੀ ਹੈ, ਲੀਗਲ ਆ ਜਾਂ ਕਿਵੇਂ ਆ, ਕਿਵੇਂ ਨਜਾਇਜ਼ ਕਰ ਰਹੀ ਹੈ ਕੰਪਨੀ। ਤਾਂ ਦੇਖੋ, ਗੱਲ ਕੀ ਆ ਕਿ ਜਦੋਂ ਪੰਪ ਨੂੰ ਐਡਵਾਂਸ ਕਰਦੇ ਆ ਆਪਾਂ, ਤਾਂ ਜਿਹੜਾ ਪੰਪ 'ਚ ਜਦੋਂ ਤੇਲ ਪਹੁੰਚਣਾ, ਉਹ ਪਹਿਲਾਂ ਪਹੁੰਚਣਾ, ਪਿਸਟਨ ਉੱਪਰ ਆਉਣ ਦੀ ਨਾਲ ਦੀ ਨਾਲ ਹੇਠਾਂ ਦੁਬਾਰਾ ਫੇਰ ਉਹਦੇ 'ਚ ਪ੍ਰੈਸ਼ਰ ਬਣ ਜਾਂਦਾ ਸਲੀਵ ਦੇ ਵਿੱਚ, ਚੈਂਬਰ ਕਹਿ ਸਕਦੇ ਹਾਂ ਆਪਾਂ। ਕੰਬਸ਼ਨ ਚੈਂਬਰ ਦੇ ਵਿੱਚ ਜਦੋਂ ਤੇਲ ਪਹਿਲਾਂ ਪਹੁੰਚ ਜੂਗਾ ਤਾਂ ਉਹ ਬਣ ਜਾਂਦਾ ਉਹਦਾ ਪ੍ਰੈਸ਼ਰ, ਉਸੇ ਟਾਈਮ he at a time ਦੁਬਾਰਾ ਪਿਸਟਨ ਵਾਪਸ ਹੋ ਜਾਂਦਾ। ਉਹਦੇ ਨਾਲ ਇੱਕ ਗੜਗੜ ਗੜਗੜ ਦੀ ਆਵਾਜ਼ ਉਹ ਆਉਂਦੀ ਆ। ਤੇ ਹੁਣ ਜੇ ਕਿਸੇ ਭਰਾ ਦਾ ਕਈ ਵਾਰੀ ਪੰਪ ਡਾਊਨ ਹੋ ਜਾਂਦਾ, ਮੇਨ ਗੱਲ ਆਪਾਂ ਕਰੀਏ ਵੀ ਟਰੈਕਟਰ ਚੱਲ ਗਿਆ ਪੰਜ ਸੱਤ ਸਾਲ, ਦਸ ਸਾਲ, ਵੈਸੇ ਇਹ ਪੰਪਾਂ ਨੂੰ ਕੁਝ ਹੁੰਦਾ ਨਹੀਂ, ਜੇ ਸਹੀ ਚਲਾਉਂਗੇ, ਸਹੀ ਡੀਜ਼ਲ ਮਿਲੂਗਾ ਪੰਪ ਨੂੰ, ਤਾਂ ਇਹ ਪੰਪਾਂ ਨੂੰ ਕੁਝ ਵੀ ਨਹੀਂ ਹੁੰਦਾ। ਤੇ ਹੁਣ ਚਲੋ ਕਈ ਵਾਰੀ ਟਰੈਕਟਰ ਧੂੰਆਂ ਦਿਖਾਉਣ ਲੱਗ ਜਾਂਦਾ, ਉਹ ਚੀਜ਼ 'ਚ, ਉਸ ਕੰਡੀਸ਼ਨ 'ਚ ਆਪਾਂ ਨੂੰ ਪੰਪ ਅਡਵਾਂਸ ਕਰ ਲੈਣਾ ਚਾਹੀਦਾ, ਕੋਈ ਉਹਦਾ ਕੋਈ ਬਾਹਲਾ ਨੁਕਸਾਨ ਨਹੀਂ ਹੈ। ਪਰ ਹੁਣ ਹਾਲੈਂਡ ਕਈ ਮੈਂ ਵੀਡੀਓ ਪਹਿਲਾਂ ਦੇਖੀਆਂ ਨੇ ਕਿ ਕਹਿ ਦਿੰਦੇ ਨੇ ਬਾਈ ਜੀ ਜਿੰਨਾ ਮਰਜ਼ੀ ਕਰ ਦਿਓ, ਫੁੱਲ ਅਡਵਾਂਸ ਕਰ ਦਿਓ। ਯਾਰ ਫੁੱਲ ਅਡਵਾਂਸ ਕਰੇ ਦਾ ਫਾਇਦਾ ਕੀ ਹੈ, ਮੈਨੂੰ ਪਹਿਲਾਂ ਇਹ ਤਾਂ ਦੱਸ ਦਿਓ। ਜਦੋਂ ਆਪਣਾ ਟਰੈਕਟਰ ਸਹੀ ਸਲਾਮਤ ਚੱਲ ਰਿਹਾ ਹੈਗਾ, ਦਿੱਕਤ ਆਪਾਂ ਨੂੰ ਕੋਈ ਹੈ ਨਹੀਂ। ਐਡਵਾਂਸ ਕਰਨ ਨਾਲ ਟਰੈਕਟਰ ਦੀ ਜਿਹੜੀ ਟੈਂਪਰੇਚਰ ਆ ਉਹ ਵਧਾਉਂਦਾ ਟਰੈਕਟਰ, ਕਿਉਂਕਿ ਉਹ ਚੀਜ਼ ਪਹਿਲਾਂ ਹੋ ਜਾਂਦੀ ਉਹਦੇ 'ਚ ਜਦੋਂ ਫ੍ਰਿਕਸ਼ਨ ਹੁੰਦਾਗਾ, ਪਿਸਟਨ ਦਾਬ ਜ਼ਿਆਦਾ ਬਣਦੀ ਆ, ਤਾਂ ਉਹ ਚੀਜ਼ ਨਾਲ ਹੀਟ ਪ੍ਰੋਡਿਊਸ ਕਰਦਾ ਇੰਜਣ, ਤਾਂ ਉਹਦੇ ਨਾਲ ਹੀਟ ਹੁੰਦਾ, ਗਰਮ ਵੀ ਹੋਣ ਲੱਗ ਜਾਂਦਾ ਟਰੈਕਟਰ, ਤੇ ਬਹੁਤ ਟਰੈਕਟਰਾਂ ਦਾ ਨੁਕਸਾਨ ਵੀ ਹੋ ਜਾਂਦਾ ਉਹ ਚੀਜ਼ 'ਚ। ਤੇ ਹੁਣ ਇਹ ਚੀਜ਼ ਆ ਗਈ, ਹੁਣ ਤੇਲ ਤੇ ਪੰਪ ਅਡਵਾਂਸ ਕਰਨਾ, ਇਹ ਦੋਨੇ ਮੇਲ ਖਾਂਦੇ ਨੇ, ਇਹ ਚੀਜ਼ ਨੋਟ ਰੱਖਿਓ ਤੁਸੀਂ। ਜੇ ਤੇਲ ਵਧਾ ਰਹੇ ਹੋ ਤਾਂ ਥੋੜਾ ਬਹੁਤਾ ਪੰਪ ਅਡਵਾਂਸ ਕਰ ਲਿਓ, ਕੋਈ ਬਹੁਤੀ ਵੱਡੀ ਦਿੱਕਤ ਨਹੀਂ ਆਉਂਦੀ ਆਪਾਂ ਨੂੰ। ਤੇ ਜੇ ਖਾਸ ਕਰਕੇ ਗੱਲ ਕਰਾਂ ਮੈਂ ਰੂਟਰ ਪੰਪ ਦੀ, ਰੂਟਰ ਪੰਪ ਨੂੰ ਐਡਵਾਂਸ ਕਰ ਸਕਦੇ ਹਾਂ ਆਪਾਂ, ਕੋਈ ਬਾਹਲਾ ਹੋ ਨਹੀਂ। ਇੱਕ ਹੁੰਦਾ ਕਿ ਚਲੋ ਆਵਾਜ਼ ਆਪਣੀ ਫੋਕੀ ਜੀ ਆ ਟਰੈਕਟਰ ਦੀ, ਫੂਕਾਂ ਜਿਹੀਆਂ ਨਹੀਂ ਮਾਰਦਾ ਹੁੰਦਾ ਵੀ ਚੱਲ ਸਵਾਦ ਜਿਹਾ ਨਹੀਂ ਆਇਆ ਆਪਾਂ ਨੂੰ, ਤੇ ਉਹ ਕੰਡੀਸ਼ਨ ਦੇ ਵਿੱਚ ਤੁਸੀਂ ਪੰਪ ਆਪਣਾ ਐਡਵਾਂਸ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਤੇ ਜਿਹੜੀ ਆਪਣੀ ਅਗਲੀ ਵੀਡੀਓ ਆਉਣੀ ਆ ਉਹ ਟਰਬੋ ਤੇ ਆਉਣੀ ਆ, ਕੱਲ੍ਹ ਨੂੰ ਆ ਜਾਣੀ ਆ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇੰਸਟਾਗ੍ਰਾਮ, ਫੇਸਬੁੱਕ ਪੇਜ ਤੇ ਜਾ ਕੇ ਫੋਲੋ ਕਰੋ। ਤਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ। ਤਾਂ ਅੱਗੇ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਸਬਸਕ੍ਰਾਈਬ ਕਰੋ। ਸਾਰੇ ਭਰਾਵਾਂ ਦਾ ਤਹਿ ਦਿਲੋਂ ਸ਼ੁਕਰੀਆ। ਸਤਿ ਸ਼੍ਰੀ ਅਕਾਲ।